ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਪਾਤਸ਼ਾਹ ਮਹਾਰਾਜ ਦੇ ਗੁਣ ਗਾਉਣ ਦਾ ਸਮਾਂ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਾਮ ਅੰਮ੍ਰਿਤ ਵੇਲੇ ਉੱਠਣ ਸਾਰ ਹਰ ਸਿੱਖ ਨੂੰ ਲੈਣਾ ਚਾਹੀਦਾ ਹੈ। ਆਪਣੇ ਮੂੰਹ ਨਾਲ, ਆਪਣੀ ਰਸਨਾ ਨਾਲ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਹੈ ਤੂੰ, ਧੰਨ ਹੈ ਤੂੰ ਪਾਤਸ਼ਾਹ, ਕਲਯੁਗ ਦਾ ਅਵਤਾਰ, ਪੂਰਨ ਪ੍ਰਮਾਤਮਾ। ਕਈ ਕਹਿੰਦੇ ਨੇ ਰੱਬ ਹੈ ਨਹੀਂ। ਰੱਬ ਦੇਖਣਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਦੇਖ ਲਓ। ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਰੱਬ ਹੈ, ਪ੍ਰਮਾਤਮਾ ਹੈ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜੋ ਪ੍ਰਮਾਤਮਾ ਦੀ ਹੋਂਦ ਨੂੰ ਲੋਕ ਖਤਮ ਕਰ ਚੁੱਕੇ ਸੀ ਕਿ ਪ੍ਰਮਾਤਮਾ ਹੈ ਹੀ ਕੋਈ ਨਹੀਂ। ਕੋਈ ਦੇਸ਼ ਦਾ ਰਾਜਾ ਬਣ ਜਾਂਦਾ ਚੱਕਰਵਰਤੀ, ਉਹਨੂੰ ਰੱਬ ਮੰਨਣ ਲੱਗ ਜਾਂਦੇ। ਦਰਖਤਾਂ ਨੂੰ ਤੇ ਹੋਰ ਚੀਜ਼ਾਂ ਰੱਬ ਮੰਨਦੇ, ਪਰ ਪ੍ਰਮਾਤਮਾ ਨਾਮ ਤੋਂ ਦੂਰ ਸੀ।
ਬਗਦਾਦ ਸ਼ਹਿਰ ਮੁਸਲਮਾਨਾਂ ਦਾ ਗੜ੍ਹ ਸੀ, ਜਿੱਥੇ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਪੈਗੰਬਰ, ਪੀਰ ਬਗਦਾਦ ਵਿੱਚ ਰਹਿੰਦੇ ਸੀ। ਸੱਚੇ ਪਾਤਸ਼ਾਹ ਮਹਾਰਾਜ ਬਗਦਾਦ ਸ਼ਹਿਰ ਗਏ ਨੇ ਤੇ ਸ਼ਹਿਰੋਂ ਬਾਹਰ ਜਾ ਕੇ ਇੱਕ ਨਦੀ ਦੇ ਕੰਢੇ ਤੇ ਜਾ ਕੇ ਇਸ਼ਨਾਨ ਕੀਤਾ ਤੇ ਅੰਮ੍ਰਿਤ ਵੇਲੇ ਨਾਮ ਦੇ ਵਿੱਚ ਜੁੜੇ ਨੇ। ਚੜ੍ਹੇ ਦਿਵਸ ਗੁਰਬਾਣੀ ਗਾਵੈ। ਜਦੋਂ ਦਿਨ ਚੜ੍ਹਦਾ ਫਿਰ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ ਨੇ। ਉਦੋਂ ਪਹਿਲਾਂ ਵਾਹਿਗੁਰੂ ਦਾ ਜਾਪ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਾਮ ਦਾ ਬੀਜ, ਹਰ ਕਾ ਨਾਮ ਧਿਆਏ ਕੇ ਹੋ ਹਰਿਆ ਭਾਈ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਤਾਂ ਗੁਰੂ ਨਾਨਕ ਪਾਤਸ਼ਾਹ ਭਜਨ ਬੰਦਗੀ ਕਰਕੇ ਸਤਨਾਮ ਦੀ ਨਾਮ ਜਪਾ ਰਹੇ ਨੇ ਤੇ ਕਹਿਣ ਲੱਗੇ, ਦੂਜਾ ਨਾਲ ਉਹਨਾਂ ਦਾ ਸਾਥੀ ਜਿਹੜਾ ਰਬਾਬ ਵਜਾਉਂਦਾ ਬਾਬਾ ਮਰਦਾਨਾ, ਉਹ ਨਾਲ ਹੈ। ਦਿੱਤੀ ਬਾਂਗ ਨਵਾਜ਼ ਕਰ ਸੁੰਨ ਸਮਾਨ ਹੋਆ ਜਹਾਨਾ। ਵੇਖੋ ਬਾਂਗ, ਮੁਸਲਮਾਨ ਜਦੋਂ ਅੱਲਾ ਦੀ ਬਾਂਗ ਦਿੰਦੇ ਨੇ, ਇੱਧਰੋਂ ਗੁਰੂ ਨਾਨਕ ਨੇ ਬਾਂਗ ਦਿੱਤੀ। ਬਾਂਗ ਦਾ ਮਤਲਬ ਕਿ ਜਦੋਂ ਮਹਾਰਾਜ ਨੇ ਸਤਨਾਮ ਦੀ ਉੱਚੀ ਆਵਾਜ਼ ਦੇ ਵਿੱਚ ਬੋਲੇ ਮਹਾਰਾਜ, ਸਤਨਾਮ ਵਾਹਿਗੁਰੂ ਸਾਹਿਬ ਜੀ, ਤੇ ਕਹਿਣ ਲੱਗੇ ਸਾਰੇ ਚੁੱਪ ਚਾਪ ਹੋ ਗਏ, ਸਾਰੇ ਟਿਕ ਗਏ। ਵੇਖੋ ਜਦੋਂ ਕੋਈ ਜੀਵਨ ਵਾਲਾ ਬੰਦਾ ਕੀਰਤਨ ਕਰਦਾ ਨਾ, ਜਾਂ ਕਥਾ ਕਰਦਾ, ਜਾਂ ਬਾਣੀ ਪੜ੍ਹ ਰਿਹਾ ਹੁੰਦਾ, ਤੇ ਸੰਗਤਾਂ ਸਾਰੀ ਸ਼ਾਂਤ ਹੋ ਜਾਂਦੀ ਹੈ, ਸਾਰੀ ਟਿਕ ਜਾਂਦੀ। ਤੇ ਜਿਹੜਾ ਬੰਦੇ ਦਾ ਜੀਵਨ ਨਹੀਂ ਹੈ, ਜਿਹਦੇ ਆਪਣੀ ਕਮਾਈ ਨਹੀਂ ਕੀਤੀ, ਸੇਵਾ ਦੀ ਗੱਲ ਕਰ ਰਿਹਾ ਪਰ ਸੇਵਾ ਕਦੇ ਕੀਤੀ ਨਹੀਂ, ਨਾਮ ਦੀ ਗੱਲ ਕਰ ਰਿਹਾ ਪਰ ਨਾਮ ਕਦੇ ਜਪਿਆ ਨਹੀਂ, ਪਰਉਪਕਾਰ ਦੀ ਗੱਲ ਕਰ ਰਿਹਾ ਪਰ ਕਦੇ ਪਰਉਪਕਾਰ ਕੀਤਾ ਹੀ ਨਹੀਂ, ਜਿਹਨੇ ਕੀਤਾ, ਜਿਹਨੇ ਕਮਾਈ ਕੀਤੀ ਹੈ, ਜੀਵਨ ਹੈ, ਅੰਮ੍ਰਿਤ ਵੇਲਾ, ਨਾਮ ਸਿਮਰਨ ਹੈ, ਨਿਤਨੇਮ ਹੈ, ਉਹਨਾਂ ਦਾ ਸ਼ਾਂਤ ਹੋ ਜਾਂਦੇ ਨੇ, ਚੁੱਪ ਚਾਪ ਹੋ ਜਾਂਦੇ ਨੇ ਲੋਕ, ਐਂ ਟਿਕ ਜਾਂਦੇ ਨੇ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਰੱਬ ਦਾ ਪਰਮਾਤਮਾ ਦਾ ਨਾਮ ਲਿਆ ਤੇ ਸਾਰੇ ਸੁੰਨ ਮੁੰਨ ਹੋ ਗਏ, ਭਾਵ ਕਿ ਸਾਰਿਆਂ ਦੇ ਹਿਰਦੇ ਸ਼ਾਂਤ ਹੋ ਗਏ, ਸਾਰੇ ਟਿਕ ਗਏ, ਸਾਰਿਆਂ ਨੂੰ ਬੜਾ ਸੁੱਖ ਮਿਲਿਆ ਜਦੋਂ ਕੰਨਾਂ 'ਚ ਨਾਮ ਪਿਆ। ਤੇ ਕਹਿਣ ਲੱਗੇ ਪਾਤਸ਼ਾਹ ਮਹਾਰਾਜ ਨੇ ਜਦੋਂ ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਜਿਹੜੀ ਬਗਦਾਦ ਸ਼ਹਿਰ ਦੇ ਵਿੱਚ ਦਸਤਗੀਰ ਪੀਰ ਰਹਿੰਦਾ ਸੀ, ਉਹਨੇ ਦੇਖਿਆ ਬਈ ਇਹ ਐਡਾ ਵੱਡਾ ਪੀਰ ਕਿੱਥੋਂ ਆਇਆ ਜਿਹਦੇ ਬਚਨ ਦੇ ਵਿੱਚ ਇੰਨਾ ਬਲ ਹੈ, ਸਾਰਾ ਬਗਦਾਦ ਹੀ ਸੁੰਨ ਮੁੰਨ ਹੋ ਗਿਆ, ਭਾਵ ਕਿ ਸਾਰੇ ਟਿਕ ਗਏ, ਸਾਰਿਆਂ ਦਾ ਹੀ ਧਿਆਨ ਪ੍ਰਮਾਤਮਾ ਅੱਲਾ ਦੇ ਵਿੱਚ ਜੁੜ ਗਿਆ। ਬੜਾ ਹੈਰਾਨ ਹੋਇਆ। ਵੇਖੇ ਧਿਆਨ ਲਗਾਏ ਕਰ ਇੱਕ ਪੀਰ ਫਕੀਰ ਵੱਡਾ ਮਸਤਾਨਾ। ਜਦੋਂ ਕਹਿਣ ਲੱਗੇ ਦਸਤਗੀਰ ਨੇ ਧਿਆਨ ਲਾ ਕੇ ਦੇਖਿਆ ਨਾ ਕਿ ਇੱਕ ਫਕੀਰ ਆ ਜਿਹੜਾ ਖੁਦਾ ਦਾ ਪਰਮਾਤਮਾ ਨਾਲ ਜੁੜਿਆ ਫਕੀਰ, ਚਿਹਰੇ ਤੇ ਰੱਬੀ ਨੂਰ, ਬੇਪਰਵਾਹ ਫਕੀਰ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਦੇਖਿਆ ਉਹਨੇ, ਦਰਸ਼ਨ ਕੀਤੇ, ਪੁੱਛਿਆ ਫਿਰ ਕੇ ਦਸਤਗੀਰ ਕੌਣ ਫਕੀਰ ਕਿਸ ਕਾ ਘਰ ਆਨਾ। ਕਹਿਣ ਲੱਗੇ ਫਿਰ ਦਸਤਗੀਰ ਪੀਰ ਨੇ ਬਚਨ ਕੀਤਾ, ਕਹਿਣ ਲੱਗਿਆ, ਪੁੱਛਿਆ ਉਹਨੇ, ਕਹਿਣ ਲੱਗਿਆ ਗੁਰੂ ਨਾਨਕ ਪਾਤਸ਼ਾਹ ਨੂੰ, ਕਹਿਣ ਲੱਗਿਆ ਫਕੀਰ ਜੀ ਤੁਸੀਂ ਕਹਿਣ ਲੱਗੇ ਕਿਹੜੇ ਘਰ ਚੋਂ ਐ, ਭਾਵ ਕਿ ਕਿਹੜੇ ਮੱਤ ਨੂੰ ਮੰਨਦੇ ਹੋ, ਕਿਹੜੇ ਮੱਤ ਦੇ ਬੰਦੇ ਹੋ ਤੁਸੀਂ, ਕਿਸ ਧਰਮ ਨੂੰ ਮੰਨਦੇ ਹੋ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਲ ਬਚਨ ਕੀਤੇ। ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕੋ ਪਹਿਚਾਨਾ। ਕਹਿਣ ਲੱਗੇ ਮਰਦਾਨੇ ਨੇ ਕਿਹਾ ਫਿਰ ਦਸਤਗੀਰ ਪੀਰ ਨੂੰ, ਕਹਿਣ ਲੱਗਿਆ ਇਹ ਗੁਰੂ ਨਾਨਕ ਕਲਯੁਗ ਦੇ ਵਿੱਚ ਜਿਨ੍ਹਾਂ ਨੇ ਫਕੀਰੀ ਤੇ ਅਕਾਲ ਪੁਰਖ ਨੂੰ ਇੱਕ ਪਛਾਣਿਆ ਹੈ, ਇੱਕ ਜਾਣਦਾ ਹੈ, ਕਿਸੇ ਜਾਤ ਮਜ਼ਹਬ ਧਰਮ ਦੇ ਵਿੱਚ ਨਹੀਂ ਪੈਂਦਾ। ਭਾਵ ਜਿਹੜਾ ਰੱਬ ਦਾ ਫਕੀਰ ਹੈ ਉਹ ਰੱਬ ਦਾ ਹੀ ਰੂਪ ਮੰਨਦੇ ਨੇ ਇਹ।
ਕਿਉਂਕਿ ਉਹਨਾਂ ਟਾਈਮਾਂ 'ਚ ਮੁਸਲਮਾਨਾਂ ਦੀ ਹਿੰਦੂਆਂ ਨਾਲ, ਸਨਾਤਨੀਆਂ ਨਾਲ ਬੜਾ ਵੈਰ ਵਿਰੋਧ ਚੱਲ ਰਿਹਾ ਸੀ। ਪਰ ਉਹਨਾਂ ਨੇ ਕਿਹਾ ਜਿਹੜਾ ਰੱਬ ਦਾ ਨਾਮ ਲੈਂਦਾ ਉਹ ਠੀਕ ਹੈ, ਕੋਈ ਰਾਮ ਕਹਿ ਰਿਹਾ ਚੰਗੀ ਗੱਲ ਹੈ, ਕੋਈ ਅੱਲਾ ਕਹਿ ਰਿਹਾ ਠੀਕ ਹੈ, ਪਰ ਫਿਰਕਿਆਂ ਕਰਕੇ, ਮਜ਼ਹਬ ਕਰਕੇ ਕਿਸੇ ਨਾਲ ਝਗੜਾ ਤੇ ਵੈਰ ਨਹੀਂ ਕਰਨ ਵਾਲਾ ਇਹ। ਇਹਨਾਂ ਨੇ ਤਾਂ ਰੱਬ ਨੂੰ ਤੇ ਬੰਦਗੀ ਵਾਲੇ ਨੂੰ ਇੱਕੋ ਹੀ ਸਮਝਿਆ ਹੈ। ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਸਭ ਦਾ ਸਤਿਕਾਰ ਕਰਦੇ ਹਨ। ਧਰਤ ਆਕਾਸ਼ ਚਹੁੰ ਦਿਸ ਜਾਨਾ, ਜਿਨ੍ਹਾਂ ਨੇ ਚਾਰੇ ਪਾਸੇ ਪੂਰਬ ਪੱਛਮ ਉੱਤਰ ਦੱਖਣ ਸਾਰੇ ਪਾਸੇ ਪ੍ਰਮਾਤਮਾ ਨੂੰ ਜਾਣਦੇ ਹਨ। ਇਹ ਨਹੀਂ ਵੀ ਇਕੱਲੇ ਇੱਕ ਪਾਸੇ ਪ੍ਰਮਾਤਮਾ ਹੈ। ਜਦੋਂ ਇਹ ਬਚਨ ਸੁਣਿਆ ਤੇ ਕਹਿਣ ਲੱਗੇ, ਦਸਤਗੀਰ ਪੀਰ ਬੜਾ ਹੈਰਾਨ ਹੋਇਆ ਤੇ ਪੁੱਛਦਾ ਹੈ, ਮਨ ਦੇ ਵਿੱਚ ਈਰਖਾ ਵੀ ਆਇਆ ਹੈ, ਸਵਾਲ ਪੁੱਛਦਾ ਵੀ ਕਿਤੇ ਸਵਾਲ ਜਵਾਬ ਕਰਕੇ ਇਹਨਾਂ ਨੂੰ ਨੀਵਾਂ ਦਿਖਾ ਦਈਏ ਵੀ ਸ਼ਕਤੀਵਾਨ ਪੀਰ ਲੱਗਦੇ ਨੇ ਕਿ ਮੇਰੀ ਵੀ ਇੱਥੇ ਬਗਦਾਦ ਵਿੱਚ ਬੜੀ ਚੜ੍ਹਤ ਹੈ। ਤਾਂ ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ। ਕਹਿਣ ਲੱਗੇ, ਤਕਰਾਰ ਕਰਕੇ ਪੁੱਛਦਾ ਦਸਤਗੀਰ ਕਿ ਇਹ ਜਿਹੜਾ ਪੀਰ ਹੈ ਇਹ ਬਹੁਤ ਸ਼ਕਤੀਵਾਨ ਪੀਰ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗਿਆ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਬਗਦਾਦ ਵਿੱਚ ਆ ਕੇ ਇਹਨਾਂ ਨੇ ਬੜੀ ਵੱਡੀ ਕਰਾਮਾਤ ਦਿਖਾ ਦਿੱਤੀ ਹੈ ਕਿ ਚਾਰੇ ਪਾਸੇ ਰੱਬ ਦੱਸ ਦਿੱਤਾ ਹੈ ਕਿ ਚੌਂ ਦਿਸ ਪਰਮੇਸ਼ਰ ਹੈ। ਪਤਾਲਾਂ ਆਕਾਸ਼ ਲੱਖ ਓੜਕ ਭਲੀ ਖਬਰ ਸੁਣਾਈ। ਇਹਨਾਂ ਨੇ ਨਵੀਂ ਖਬਰ ਸੁਣਾ ਦਿੱਤੀ ਹੈ, ਪਹਿਲਾਂ ਤਾਂ ਸੁਣੀ ਨਹੀਂ ਸੀ ਕਦੇ ਇਹ ਖਬਰ ਕਿ ਮੁਹੰਮਦ ਸਾਹਿਬ ਨੇ 7 ਤਬਕ 14 ਤਬਕਾਂ ਦੀ ਗੱਲ ਕੀਤੀ ਹੈ, 7 ਪਤਾਲ ਦੱਸੇ ਨੇ, 7 ਚੰਦ ਨੇ, 7 ਸੂਰਜ ਨੇ। ਇਹ ਕਹਿੰਦੇ ਨੇ ਲੱਖਾਂ ਹੀ ਪਤਾਲ ਨੇ। ਪਤਾਲਾਂ ਪਤਾਲ ਲੱਖ, ਅਗਾਸਾਂ ਅਗਾਸ, ਲੱਖਾਂ ਸੂਰਜ ਨੇ, ਲੱਖਾਂ ਚੰਦ ਨੇ।
ਤੇ ਕਹਿਣ ਲੱਗੇ, ਇਹ ਤੁਸੀਂ ਨਵੀਂ ਖਬਰ ਸੁਣਾ ਦਿੱਤੀ ਹੈ। ਫੇਰ ਦੁਹਰਾਇਨ ਦਸਤਗੀਰ, ਅਸੀਂ ਵੇਖਾਂ ਜੋ ਤੋਇ ਪਾਈ। ਕਹਿਣ ਲੱਗੇ ਵੀ ਤੁਸੀਂ ਲੱਖਾਂ ਦੀ ਗੱਲ ਕਰਦੇ ਹੋ, ਇਹਦਾ ਮਤਲਬ ਸਾਡਾ ਬਾਬਾ ਜਿਹੜਾ ਸੀ ਉਹ ਗਲਤ ਹੈ। ਮਹਾਰਾਜ ਕਹਿਣ ਲੱਗੇ, ਨਹੀਂ, ਤੁਹਾਡਾ ਬਾਬਾ ਵੀ ਸਹੀ ਹੈ। ਦਸਤਗੀਰ ਪੀਰ ਮੁਹੰਮਦ ਸਾਹਿਬ ਕਿਹੜਾ ਗਲਤ ਨੇ, ਮੁਹੰਮਦ ਸਾਹਿਬ ਵੀ ਸਹੀ ਨੇ। ਕਹਿੰਦੇ ਜੀ ਉਹ ਕਿਵੇਂ? ਕਹਿੰਦੇ ਜਿੰਨੇ ਉਹਨੂੰ ਦਿਸੇ ਭਾਈ ਉਹਨੇ ਦੱਸ ਤੇ, ਜਿੰਨੇ ਮੈਨੂੰ ਦਿਸੇ ਮੈਂ ਦੱਸ ਤੇ। 29 ਸੂਰਜ ਤਾਂ ਸਾਇੰਟਿਸਟਾਂ ਨੇ ਲੱਭ ਲਏ ਨੇ, ਵਿਗਿਆਨੀਆਂ ਨੇ ਲੱਭ ਲਏ ਨੇ ਹੁਣ। ਕਹਿਣ ਲੱਗੇ ਸਾਨੂੰ ਫਿਰ ਕਿਵੇਂ ਪਤਾ ਲੱਗੂ ਵੀ ਲੱਖਾਂ ਪਤਾਲ ਨੇ? ਮਹਾਰਾਜ ਕਹਿੰਦੇ ਜਿੰਨੀ ਆ ਖੜੇ ਨੇ ਮਸੀਤ ਵਿੱਚ, ਇਹਨਾਂ ਦੇ ਵਿੱਚੋਂ ਕਿਸੇ ਤੇ ਤੈਨੂੰ ਵਿਸ਼ਵਾਸ ਹੈ, ਭਰੋਸਾ ਹੈ? ਉਹ ਕਹਿਣ ਲੱਗਿਆ ਮੈਨੂੰ ਮੇਰੇ ਮੁੰਡੇ ਤੇ ਭਰੋਸਾ ਹੈ। ਦਸਤਗੀਰ ਨੇ ਆਪਣਾ ਮੁੰਡਾ ਕੋਲੇ ਖੜਾ ਸੀ, ਇਸ਼ਾਰਾ ਕੀਤਾ। ਮਹਾਰਾਜ ਕਹਿੰਦੇ ਫਿਰ ਮੁੰਡੇ ਨੂੰ ਇੱਕ ਵਾਰੀ ਮੇਰੇ ਨਾਲ ਭੇਜੇਗਾ? ਕਹਿੰਦੇ ਕਿੱਥੇ? ਕਹਿੰਦੇ ਪਤਾਲਾਂ ਪਤਾਲ। ਕਹਿੰਦੇ ਬਾਂਹ ਫੜਾ ਇਹਦੀ। ਕਹਿੰਦੇ ਕਾਕਾ ਅੱਖਾਂ ਬੰਦ ਕਰ। ਅੱਖਾਂ ਬੰਦ ਕੀਤੀਆਂ, ਬਾਂਹ ਫੜੀ, ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਜਦੋਂ ਪੀਰ ਦਾ ਮੁੰਡਾ ਨਾਲ ਲੈ ਲਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਉਹਦੀਆਂ ਅੱਖਾਂ ਮੀਟ ਕੇ ਹਵਾ ਵਾਂਗੂ ਪਤਾਲਾਂ ਪਤਾਲ ਜਦੋਂ ਲੈ ਗਏ, ਤਾਂ ਜਿੱਥੇ ਵੀ ਜਾਂਦੇ ਨੇ ਉਹ ਕਹਿੰਦਾ ਵੀ ਉਹਨੂੰ ਅੱਖ ਫੋੜ ਜਿੰਨੇ ਸਮੇਂ ਦੇ ਵਿੱਚ ਇੱਦਾਂ ਮਹਿਸੂਸ ਹੋਇਆ ਵੀ ਸਾਨੂੰ ਕਈ ਯੁੱਗ ਹੋ ਗਏ ਨੇ ਫਿਰਦਿਆਂ ਨੂੰ ਪਤਾਲਾਂ 'ਚ, ਵੀ ਕੋਈ ਲੰਮਾ ਟਾਈਮ ਹੋ ਗਿਆ ਸਾਨੂੰ ਦੇਖਦਿਆਂ ਨੂੰ। ਤੇ ਦੇਖਦੇ ਨੇ ਥੱਲੇ ਵੀ ਲੋਕ ਭਗਤੀ ਕਰ ਰਹੇ ਨੇ, ਰਲ ਕੇ ਸੰਗਤਾਂ ਬੈਠੀਆਂ ਨੇ। ਮਹਾਰਾਜ ਕਹਿਣ ਲੱਗੇ ਕਿਵੇਂ ਆ? ਕਹਿੰਦਾ ਜੀ ਚੱਲ ਗਏ ਵਾਪਸ, ਬਹੁਤ ਸਾਲ ਹੋ ਗਏ, ਬਾਪੂ ਮੇਰਾ ਉਡੀਕਦਾ ਹੋਊਗਾ। ਮਹਾਰਾਜ ਕਹਿੰਦੇ ਐਂ ਕਰ, ਇੱਥੇ ਹੁਣ ਸਮਾਪਤੀ ਹੋਏਗੀ ਤੇ ਪ੍ਰਸ਼ਾਦ ਵਰਤੇਗਾ। ਪ੍ਰਸ਼ਾਦ ਬਣਾ ਕੇ ਗੁਰੂ ਨਿਮਿਤ ਅਰਦਾਸ ਕਰਕੇ ਵਰਤਾਉਣਾ ਬਹੁਤ ਵੱਡਾ ਕਲਯੁਗ ਦੇ ਵਿੱਚ ਧਰਮ ਹੈ, ਬਹੁਤ ਵੱਡਾ ਪੁੰਨ ਹੈ। ਹਰ ਸਿੱਖ ਨੂੰ ਪ੍ਰਸ਼ਾਦ ਦੇਗ ਤਿਆਰ ਕਰਕੇ, ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ 6 ਪੌੜੀਆਂ ਦਾ ਜਾਪ ਕਰਕੇ ਤੇ ਖੁਸ਼ੀ ਦਿਹਾੜੇ ਤੇ ਗੁਰੂ ਨਿਮਿਤ ਸੰਗਤਾਂ ਨੂੰ ਪ੍ਰਸ਼ਾਦ ਵਰਤਾਉਣਾ ਚਾਹੀਦਾ।
ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਦੋਂ ਕਿਹਾ ਕਿ ਕਹਿਣ ਲੱਗਿਆ ਵੀ ਤੇਰੇ ਬਾਪੂ ਨੇ ਯਕੀਨ ਨਹੀਂ ਕਰਨਾ ਗਾ, ਤੇ ਆ ਮੇਰੀ ਜਿਹੜੇ ਕੋਲੇ ਸਿੱਪੀ ਫੜੀ ਹੋਈ ਆ, ਇੱਥੇ ਸਮਾਪਤੀ ਹੋ ਗਈ, ਹੁਣ ਇਹ ਸਿੱਪੀ ਪ੍ਰਸ਼ਾਦ ਦੀ ਭਰਾ ਲਾ ਤੇ ਆਪਾਂ ਉੱਤੇ ਲੈ ਚੱਲਾਂਗੇ, ਉਹ ਵੀ ਛਕ ਲੈਣਗੇ, ਪਤਾ ਲੱਗੂਗਾ ਉਹਨਾਂ ਨੂੰ ਵੀ ਹਾਂ। ਕਹਿਣ ਲੱਗੇ ਭਰ ਕੱਚ ਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ। ਭਰ ਕੱਚ ਕੌਲ ਪ੍ਰਸ਼ਾਦ। ਕਹਿਣ ਲੱਗੇ, ਜਦੋਂ ਕਹਿਣ ਲੱਗੇ ਪ੍ਰਸ਼ਾਦ ਭਾਵ ਕੜਾਹੀ ਵਿੱਚ ਤਿਆਰ ਕਰਨ ਵਾਲਾ, ਤਾਂ ਉਸ ਨੂੰ ਕੜਾਹੀ ਲਿਖਿਆ ਭਾਈ ਗੁਰਦਾਸ ਨੇ। ਤਾਂ ਸਿੱਪੀ ਭਰਾ ਲਈ ਜਦੋਂ ਜਿਹੜੀ ਸਾਧੂ ਰੱਖਦੇ ਹੁੰਦੇ ਨੇ ਨਾਲ ਪ੍ਰਸ਼ਾਦ ਦੀ ਦੇਗ ਦੀ ਭਰਾ ਲਈ ਸਿੱਪੀ, ਧੁਰੋਂ ਪਤਾਲੋਂ ਲਈ ਕੜਾਹੀ। ਕੜਾਹੀ ਦਾ ਮਤਲਬ ਦੇਗ ਪ੍ਰਸ਼ਾਦ ਲਿਆ। ਇੱਕ ਪ੍ਰਸਾਦ ਹੁੰਦਾ, ਇੱਕ ਪ੍ਰਸ਼ਾਦ ਹੁੰਦਾ। ਜਿਹੜਾ ਸੱਸੇ ਦੇ ਪੈਰ 'ਚ ਬਿੰਦੀ ਲਾ ਕੇ ਬਣਦਾ ਪ੍ਰਸ਼ਾਦ, ਉਹ ਹੁੰਦੀ ਆ ਦੇਗ ਛਕਣ ਵਾਲੀ। ਇੱਕ ਸਾਇਲੈਂਟ ਭਾਵ ਸੱਸੇ ਦੇ ਨਾਲ ਪੈਂਦਾ, ਬਿੰਦੀ ਨਹੀਂ ਲੱਗਦੀ, ਉਹ ਹੁੰਦੀ ਹੈ ਗੁਰੂ ਦੀ ਕਿਰਪਾ। ਜੋ ਮੂਲ ਮੰਤਰ 'ਚ ਆਪਾਂ ਪੜ੍ਹਦੇ ਹਾਂ ਗੁਰ ਪ੍ਰਸਾਦ, ਵੀ ਗੁਰੂ ਦੀ ਕਿਰਪਾ ਨਾਲ ਨਿਰਭਉ ਨਿਰਵੈਰ ਮਿਲ ਸਕਦਾ ਹੈ। ਸੋ ਜ਼ਾਹਰ ਕਲਾ ਨਾ ਛਪੇ ਛਪਾਈ। ਤਾਂ ਸਾਰੇ ਜਦੋਂ ਜਾ ਕੇ ਜਦੋਂ ਮਿਲੇ ਤੇ ਜਦੋਂ ਉਸਨੇ ਕਿਹਾ ਆਪਣੇ ਪਿਤਾ ਨੂੰ, ਦਸਤਗੀਰ ਦੇ ਬੇਟੇ ਨੇ, ਕਹਿਣ ਲੱਗਿਆ ਅੱਬਾ ਜਾਨ ਆ ਖੁਦਾ ਹੈ, ਆ ਖੁਦਾ ਆ ਗਿਆ ਹੈ ਆਪਣੇ ਬਗਦਾਦ ਵਿੱਚ। ਸਾਰੇ ਗੁਰੂ ਨਾਨਕ ਦੇ ਚਰਨਾਂ ਤੇ ਝੁਕ ਗਏ। ਸਾਰਿਆਂ ਨੇ ਬਗਦਾਦ ਵਾਲਿਆਂ ਨੇ ਗੁਰੂ ਨਾਨਕ ਪਾਤਸ਼ਾਹ ਨਮਸਕਾਰਾਂ ਕੀਤੀਆਂ। ਗੜ੍ਹ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਭੇ ਨਿਵਾਇਆ। ਗੜ੍ਹ ਬਗਦਾਦ ਨਿਉ ਗਿਆ ਮਹਾਰਾਜ ਦੇ ਚਰਨਾਂ 'ਚ। ਤੇ ਦਸਤਗੀਰ ਨੇ ਫੇਰ ਤਖਤ ਲਾ ਲਿਆ, ਸਾਰੇ ਬਹਿ ਗਏ। ਤੇ ਫੇਰ ਫਸਾਉਣਾ ਚਾਹੁੰਦਾ ਵੀ ਕੋਈ ਗੱਲ ਦਾ ਸਵਾਲ ਜਵਾਬ ਕਰੀਏ। ਕਹਿਣ ਲੱਗਿਆ ਮਹਾਰਾਜ ਧਰਤੀ ਜਦ ਸਾਜੀ ਉਦੋਂ ਪਹਿਲਾਂ ਧਰਤੀ ਤੇ ਕੀ ਸੀ? ਮਹਾਰਾਜ ਕਹਿਣ ਲੱਗੇ ਧਰਤੀ ਦੇ ਉੱਤੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਭਾਈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਧਰਤੀ ਤੇ ਕੀ ਸੀ? ਕੁਛ ਵੀ ਨਹੀਂ ਸੀ।
ਉਹ ਕਹਿਣ ਲੱਗੇ, ਜੇ ਪੁੱਛਣਾ ਤਾਂ ਮੋਤੀ ਮੰਗਾ। ਉਹਨੇ ਮੋਤੀ ਮੰਗਾ ਲਏ, ਥਾਲੀ ਭਰ ਲਿਆਂਦੀ। ਮਹਾਰਾਜ ਕਹਿੰਦੇ, ਇਹਦੀ ਗਿਣਤੀ ਕਰ। ਜਦੋਂ ਗਿਣਤੀ ਕਰਨ ਲੱਗਾ, ਕਹਿੰਦਾ 1, 2, 3। ਮਹਾਰਾਜ ਕਹਿੰਦੇ, ਇੱਕ ਮਿੰਟ। ਕਹਿੰਦੇ, ਗਿਣਤੀ ਗਲਤ ਕਰਦਾ, ਗਿਣਤੀ ਸਹੀ ਕਰ। ਕਹਿੰਦਾ, ਚਲੋ ਦੁਬਾਰਾ ਸ਼ੁਰੂ ਕਰਦੇ ਹਾਂ। ਉਹਨੇ ਫੇਰ ਕੀਤਾ 1, 2। ਮਹਾਰਾਜ ਕਹਿੰਦੇ, ਦਸਤਗੀਰ, ਵਾਰੀ ਵਾਰੀ ਇੱਕ ਤੋਂ ਸ਼ੁਰੂ ਕਰਦਾ, ਇੱਕ ਤੋਂ ਪਹਿਲਾਂ ਕਿਉਂ ਨਹੀਂ ਬੋਲਦਾ? ਕਹਿੰਦੇ, ਇੱਕ ਤੋਂ ਪਹਿਲਾਂ ਹੈ ਹੀ ਕੁਛ ਨਹੀਂ, ਬੋਲਾਂ ਕੀ? ਤੇ ਮਹਾਰਾਜ ਕਹਿੰਦੇ, ਸਾਨੂੰ ਤੂੰ ਕਹਿਣਾ ਵੀ ਅੱਲਾ ਤੋਂ ਪਹਿਲਾਂ ਕੀ ਸੀ ਧਰਤੀ ਤੇ? ਅੱਲਾ ਤੋਂ ਪਹਿਲਾਂ ਹੈ ਹੀ ਕੁਛ ਨਹੀਂ ਸੀ, ਬੋਲਾਂ ਕੀ? ਇੱਕ ਤੋਂ ਇਸੇ ਕਰਕੇ ਤਾਂ ਏਕਾ ਲਾਇਆ ਇੱਕ ਊੜੇ ਦੇ ਅੱਗੇ, ਇੱਕ ਓੰਕਾਰ। ਪਰਮਾਤਮਾ ਇੱਕ ਆ, ਉਹਦਾ ਆਕਾਰ ਕੋਈ ਨਹੀਂ, ਉਹਦੀ ਸ਼ਕਲ ਕੋਈ ਨਹੀਂ, ਸਾਰੀਆਂ ਸ਼ਕਲਾਂ ਉਸੇ ਦੀਆਂ ਹੀ ਨੇ। ਫੇਰ ਕਹਿਣ ਲੱਗਿਆ, ਬੰਦੇ ਦੇ ਪਰਮਾਤਮਾ ਕਿੱਥੇ ਰਹਿੰਦਾ? ਇਹ ਵੀ ਪੁੱਛਿਆ। ਤਖਤ ਤੇ ਬੈਠਾ। ਮਹਾਰਾਜ ਕਹਿੰਦੇ, ਦੁੱਧ ਲਿਆ ਗਲਾਸ। ਗਲਾਸ ਦੁੱਧ ਲਿਆਂਦਾ। ਮਹਾਰਾਜ ਕਹਿੰਦੇ, ਇਹਦੇ ਵਿੱਚ ਕੀ ਆ? ਕਹਿੰਦਾ, ਕੁਛ ਨਹੀਂ। ਮਹਾਰਾਜ ਕਹਿੰਦੇ, ਇਹਦੇ ਵਿੱਚ ਘਿਓ ਆ। ਜਿਵੇਂ ਦੁੱਧ ਵਿੱਚ ਘਿਓ ਰਹਿੰਦਾ, ਰੋਮ ਰੋਮ ਵਿੱਚ ਘਿਓ ਰਮਿਆ ਹੋਇਆ ਦੁੱਧ ਦੇ, ਐਵੇਂ ਪਰਮਾਤਮਾ ਬੰਦੇ ਵਿੱਚ ਰਹਿੰਦਾ। ਰੋਮ ਰੋਮ ਦੇ ਵਿੱਚ ਪਰਮਾਤਮਾ ਰਮਿਆ, ਤਾਂ ਹੀ ਉਹਨੂੰ ਰਾਮ ਕਹਿੰਦੇ ਨੇ। ਇਹ ਨਹੀਂ ਵੀ ਇਕੱਲਾ ਮੱਥੇ 'ਚ ਹੀ ਬੈਠਾ ਇੱਥੇ ਜਾਂ ਇੱਥੇ ਹਿਰਦੇ 'ਚ ਬੈਠਾ, ਨਹੀਂ, ਰੋਮ ਰੋਮ ਵਿੱਚ ਰਮਿਆ ਹੋਇਆ ਉਹ। ਫੇਰ ਕਹਿਣ ਲੱਗਿਆ, ਉਹ ਕੰਮ ਕੀ ਕਰਦਾ? ਵੀ ਸਾਰੀ ਦੁਨੀਆ ਕੰਮ ਕਰਦੀ ਆ, ਬੰਦਾ ਵੀ ਆਪਦੇ ਢਿੱਡ ਵਾਸਤੇ, ਜਾਨਵਰ ਤੜਕੇ ਉੱਡ ਕੇ ਜਾਂਦੇ ਨੇ, ਆਥਣੇ ਫੇਰ ਆਲ੍ਹਣਿਆਂ 'ਚ ਜਾਂਦੇ ਨੇ। 42 ਲੱਖ ਜੂਨ ਪਾਣੀ 'ਚ ਭੱਜੀ ਫਿਰਦੀ ਹੈ ਪੇਟ ਵਾਸਤੇ। 42 ਲੱਖ ਜੂਨ ਧਰਤੀ ਤੇ ਆ, ਉਹ ਆਪਦੇ ਢਿੱਡ ਵਾਸਤੇ ਤੁਰੇ ਫਿਰਦੇ ਨੇ, ਆਪਦੇ ਆਲ੍ਹਣੇ ਬਣਾਏ ਨੇ, ਬੰਦੇ ਨੇ ਆਪਦੇ ਘਰ ਪਾਏ ਨੇ, ਇਹ ਵੀ ਆਲ੍ਹਣੇ ਹੀ ਨੇ ਇੱਕ। ਸਾਰੇ ਆਪਦੇ ਆਪਦੇ ਕੰਮ 'ਚ ਲੱਗੇ ਨੇ। ਜਦੋਂ ਪਰਮਾਤਮਾ ਨੇ 84 ਲੱਖ ਜੂਨ ਬਣਾ ਕੇ ਸਾਰੀ ਧੰਦੇ ਤੇ ਲਾਈ ਹੈ, ਤੇ ਪਰ ਰੱਬ ਆਪ ਵਿਹਲਾ ਹੀ ਰਹਿੰਦਾ? ਕਹਿੰਦਾ ਵੀ ਉਹ ਕੋਈ ਕੰਮ ਕਰਦਾ? ਮਹਾਰਾਜ ਕਹਿਣ ਲੱਗੇ, ਐਂ ਕਰ, ਇੱਥੋਂ ਉੱਤਰ ਕੇ ਥੱਲੇ ਆ ਮਾੜਾ ਜਿਹਾ। ਤਖਤ ਤੋਂ ਉੱਤਰ ਕੇ ਆ ਗਿਆ। ਉਹਦੇ ਚੌਰ ਝੁੱਲਦਾ ਸੀ, ਐਂ ਵੱਡਾ ਪੀਰ ਸੀ, ਤਾਂ ਬਾਬਰ ਵਰਗੇ ਮੱਥੇ ਟੇਕਦੇ ਸੀ ਉਹਨੂੰ ਆ ਕੇ। ਥੱਲੇ ਆ ਗਿਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਖੜ੍ਹੇ ਨੇ ਉੱਥੇ ਖੜ੍ਹ ਗਿਆ ਆ ਕੇ। ਦੂਜਿਆਂ ਦੇ ਹੱਥਾਂ 'ਚ ਵੱਟੇ ਫੜੇ ਸੀ ਵੀ ਇਹ ਕਾਫਰ ਹੈ, ਕਾਫਰ ਹੈ, ਆਪਣੇ ਧਰਮ ਦੇ ਉਲਟ ਗੱਲ ਕਰਦਾ, ਵੱਟੇ ਮਾਰਾਂਗੇ।
ਤੇ ਮਹਾਰਾਜ ਮਰਦਾਨੇ ਨੂੰ ਕਹਿਣ ਲੱਗੇ, ਆ ਜਾ ਤਖਤ ਤੇ। ਆਪ ਤਖਤ ਤੇ ਬੈਠ ਗਏ। ਮਰਦਾਨਾ ਚੌਰ ਸਾਹਿਬ ਕਰਨ ਲੱਗਿਆ, ਸਾਰੀ ਪਰਜਾ ਸਾਹਮਣੇ ਖੜ੍ਹੀ ਆ, ਬਾਦਸ਼ਾਹ ਗੁਰੂ ਨਾਨਕ ਪਾਤਸ਼ਾਹ ਸਾਰਿਆਂ ਦਾ ਰਹਿਬਰ ਬਣ ਕੇ ਉੱਤੇ ਬੈਠਾ। ਆਪਾਂ ਕਹਿੰਦੇ ਆ ਗੁਰੂ ਨਾਨਕ ਨੇ ਕਿਹੜਾ ਕੋਈ ਜੰਗ ਲੜੀ ਆ, ਐਦੂੰ ਵੱਡੀ ਜੰਗ ਕੀ ਹੋਏਗੀ? ਸਾਰਾ ਸ਼ਹਿਰ ਖਿਲਾਫ, ਜਹਾਦ ਦਾ ਨਾਅਰਾ ਮਾਰ ਦਿੱਤਾ ਵੀ ਧਰਮ ਨੂੰ ਖਤਰਾ, ਸਾਰੇ ਲੋਕ ਧਰਮ ਦੇ ਨਾਂ ਤੇ ਆ ਗਏ, ਭਖੇ ਭਖਾਏ। ਪਰ ਹੁਣ ਦਸਤਗੀਰ ਸਾਹਮਣੇ ਖੜ੍ਹਾ ਮੁਰਜਮ ਬਣਿਆ। ਮਹਾਰਾਜ ਕਹਿਣ ਲੱਗੇ, ਦਸਤਗੀਰ, ਜਿਹੜਾ ਤੂੰ ਸਵਾਲ ਕੀਤਾ ਇਹਦਾ ਜਵਾਬ ਮਿਲ ਗਿਆ ਤੈਨੂੰ? ਕਹਿੰਦਾ, ਨਹੀਂ ਮਹਾਰਾਜ। ਮਹਾਰਾਜ ਕਹਿੰਦੇ, ਤੂੰ ਇਹ ਪੁੱਛਦਾ ਹੈ ਵੀ ਰੱਬ ਕੰਮ ਕੀ ਕਰਦਾ? ਰੱਬ ਕੰਮ ਆਹ ਕਰਦਾ, ਜਿਹੜਾ ਰੱਬ ਭਾਵ ਬੰਦਾ ਹੰਕਾਰੀ ਹੋ ਜਾਂਦਾ, ਉਹਨੂੰ ਮਿੰਟਾਂ 'ਚ ਹੀ ਤਖਤਾਂ ਤੋਂ ਲਾਹ ਕੇ ਸਾਹਮਣੇ ਮੁਰਜਮ ਬਣਾ ਲੈਂਦਾ ਹੈ। ਅੱਜ ਤੁਸੀਂ ਦੇਖਦੇ ਹੋ ਜਿਹੜੇ ਤਖਤਾਂ ਤੇ ਬੈਠੇ ਵੱਡੇ ਵੱਡੇ ਜੇਲ੍ਹਾਂ 'ਚ ਸਿੱਟੇ ਪਏ ਨੇ। ਜਦੋਂ ਰੱਬ ਨੂੰ ਭੁੱਲ ਜਾਂਦੇ ਆ, ਹੰਕਾਰੀ ਹੋ ਜਾਂਦੇ ਆ, ਤੇ ਜਿਹੜਾ ਉਹਦਾ ਪੈਰੋਕਾਰ ਹੁੰਦਾ, ਉਹਦੇ ਹੁਕਮ 'ਚ ਰਹਿੰਦਾ, ਉਹਨੂੰ ਫਕੀਰ ਨੂੰ ਤਖਤ ਤੇ ਬਹਾ ਦਿੰਦੇ ਨੇ। ਮਹਾਰਾਜ ਕਹਿੰਦੇ, ਵੇਖੋ ਅਸੀਂ ਤਖਤ ਤੇ ਬੈਠੇ ਆ ਤੇ ਤੂੰ ਸਾਹਮਣੇ ਮੁਰਜਮ ਬਣਿਆ ਖੜ੍ਹਾ। ਭਾਵ ਕਿ ਰੱਬ ਆਹ ਕੰਮ ਕਰਦਾ ਹੈ, ਜਿਹੜਾ ਰੱਬ ਦੀ ਰਜ਼ਾ 'ਚ ਰਹਿੰਦਾ, ਰੱਬ ਨੂੰ ਮੰਨਦਾ, ਉਹਨੂੰ ਮੁਰਜਮ ਤੋਂ ਤਖਤ ਤੇ ਬਹਾਉਣ ਲੱਗਿਆ ਮਿੰਟ ਮਾਰਦਾ, ਤੇ ਜਿਹੜਾ ਹੰਕਾਰੀ ਹੋ ਜਾਂਦਾ ਤਖਤ ਤੇ ਬਹਿ ਕੇ, ਉਹਨੂੰ ਤਖਤ ਤੋਂ ਲਾਹ ਕੇ ਮੁਰਜਮ ਬਣਾਉਣ ਲੱਗਿਆ ਮਿੰਟ ਮਾਰਦਾ। ਉਹ ਕੰਮ ਇਹੀ ਕਰਦਾ ਰੱਬ, ਪਰਮਾਤਮਾ ਇਹੀ ਨਿਆਂ ਕਰਦਾ। ਸੋ ਇਹ ਬਚਨ ਸਾਰੇ ਬਗਦਾਦ ਨੇ ਸੁਣੇ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਸਾਰੇ ਝੁਕ ਗਏ, ਮੱਥਾ ਟੇਕਿਆ। ਸੋ ਸਾਰਿਆਂ ਨੇ ਗੁਰੂ ਨਾਨਕ ਨੂੰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿ ਕੇ ਸਾਰਿਆਂ ਨੇ ਗੁਰੂ ਨਾਨਕ ਨੂੰ ਨਮਸਕਾਰਾਂ ਕੀਤੀਆਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਭੁੱਲ ਚੁੱਕ ਦੀ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।